ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਾਰੀਆਂ ਭੈਣਾਂ ਪੁੱਛਦੀਆਂ ਸੀਗੀਆਂ ਕਿ ਤੁਸੀਂ ਸੇਲ ਨਹੀਂ ਲਾਈ ਦੁਕਾਨ ਤੇ, ਮੋਟੇ ਕੱਪੜਿਆਂ ਦੀ ਸੇਲ ਨਹੀਂ ਲਾਈ। ਸੇਲ ਆਪਾਂ ਨੇ ਲਾਤੀ ਸੀਗੀ ਜੀ, ਕਿਉਂਕਿ ਆਪਾਂ ਲੋਹੜੀ ਤੋਂ ਬਾਅਦ ਸੇਲ ਲਾਉਣੇ ਹੁੰਦੇ ਆ, ਸਾਰਾ ਕੱਪੜਾ ਸੇਲ ਰਾਹੀਓਂ ਕੱਢਦੇ ਹੁੰਦੇ ਆ, ਕਿਉਂਕਿ ਉਹਦੀ ਅਸੀਂ ਕੋਈ ਵੀਡੀਓ ਵਗੈਰਾ ਨਹੀਂ ਪਾਉਂਦੇ। ਜਿੱਦਾਂ ਕਿ ਜਿਹੜੇ ਕੰਟੈਕਟ 'ਚ ਹੈਗੇ ਆ, ਉਹਨਾਂ ਨੂੰ ਸਟੇਟਸ ਵਗੈਰਾ ਸ਼ੋਅ ਕਰ ਦਿੰਦੇ ਹੁੰਦੇ ਆ, ਹਨਾ, ਉਹਦੇ ਤੇ ਹੀ ਆਪਣਾ ਸਾਰਾ ਕੱਪੜਾ ਸੇਲ ਹੋ ਜਾਂਦਾ ਹੈ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਸੀਗੇ ਤੇ ਫੋਨ ਆਉਂਦੇ ਸੀਗੇ ਕਿ ਸੇਲ ਲਾਉਣੇ ਹੋ, ਸਾਨੂੰ ਦੱਸਿਆ ਕਿਉਂ ਨਹੀਂ। ਜਿੰਨੇ ਕੁ ਆਪਣੇ ਕੋਲੇ ਪਏ ਆ ਗਰਮ ਸੂਟ, ਹਨਾ, ਉਹਨਾਂ ਦੀ ਆਪਾਂ ਹੁਣ ਫੇਰ ਸੇਲ ਲਾਉਣ ਜਾ ਰਹੇ ਹਾਂ ਤੇ ਪਲੀਜ਼ ਜਲਦੀ ਖਰੀਦਿਆ ਕਰੋ। ਤੇ ਉਹਦੇ 'ਚ ਇੱਕ ਤਾਂ ਉਧਾਰ ਨਹੀਂ ਹੋਊਗਾ ਜੀ ਸੇਲ ਦੇ ਵਿੱਚ, ਇੱਕ ਪਲੀਜ਼ ਦੇਖਣ ਵਾਲੇ ਨਾ ਆਉਣ ਤੇ ਜਿਹਨੇ ਖਰੀਦਣਾ ਉਹ ਆ ਸਕਦੇ ਨੇ। ਦੇਖੋ ਜੀ, ਜਿੱਦਾਂ ਕਿ ਇਹ ਵਾਲੇ ਸੂਟ ਤੇ ਸਾਡੇ ਕੋਲੇ ਮਾਈਆਂ ਵਾਲੇ ਸੂਟ ਵੀ ਹੈਗੇ ਤੇ ਇਹ ਵਾਲੇ ਤੇ ਕੁੜੀਆਂ ਕਤਰੀਆਂ ਵਾਲੇ ਵੀ ਹੈਗੇ, ਤੇ ਇਹ ਦੋਨੇ ਤਰ੍ਹਾਂ ਦੇ ਸੂਟ ਤੇ ਮੋਟੇ ਸੂਟ ਸੀਗੇ। ਇਹ ਸੂਟ ਆਪਾਂ 250 ਦਾ ਦੇ ਰਹੇ ਹਾਂ, ਸੇਲ ਲੱਗੀ ਹੋਈ ਹੈ ਆਪਣੇ ਦੁਕਾਨ ਦੇ ਉੱਪਰ। ਇਹ ਆਪਾਂ 250 ਦਾ ਸੂਟ ਦੇ ਰਹੇ ਹਾਂ। ਦੇਖੋ, ਇਹ ਪਹਿਲਾਂ ਜਿਹੜੇ ਵਿਕੇ ਤੇ ਜੀ 400 ਦਾ, 450 ਦਾ ਸੂਟ ਵਿਕਿਆ ਸੀ ਸੀਜ਼ਨ ਦੇ ਵਿੱਚ, ਹੁਣ ਆਪਾਂ ਇਹ 250 ਦਾ ਦੇ ਰਹੇ ਹਾਂ। ਤੇ ਇੱਕ ਆਪਣੇ ਕੋਲੇ ਜਿਹੜੇ ਹੈਗੇ ਤੇ ਇਹ ਵਾਲੇ ਆਪਣੇ ਕੋਲੇ ਬਹੁਤ ਜ਼ਿਆਦਾ ਪਏ ਨੇ। ਪਹਿਲਾਂ ਇਹ 250 ਦਾ ਵੀ ਵਿਕਿਆ ਜੀ, 300 ਦਾ ਵੀ ਵਿਕਿਆ, ਫਿਰ 250 ਦਾ ਹੋ ਗਿਆ ਤੀ। ਹੁਣ ਆਪਾਂ ਨੇ ਇਹ ਵਾਲਾ ਸੂਟ 200 ਦਾ ਕਰਤਾ ਜੀ, 200 ਦਾ ਕਰਤਾ। ਇਹ ਆਪਣਾ ਇੱਕ ਸੂਟ ਮਿਲੂਗਾ ਜੀ 200 ਦਾ। ਜੇ ਦੋ ਸੂਟ ਲੈਣੇ ਆ ਤੁਸੀਂ, 350 ਦੇ ਮਿਲਣਗੇ, ਨਗਦ ਮਿਲਣਗੇ ਜੀ। ਪਲੀਜ਼ ਉਧਾਰ 'ਚ ਇਹ ਸੂਟ, ਕਿਉਂਕਿ ਸੇਲ ਵਾਲੇ ਸੂਟ ਉਧਾਰ 'ਚ ਨਹੀਂ ਮਿਲਣਗੇ, ਨਗਦ ਤੁਸੀਂ ਲੈ ਸਕਦੇ ਹੋ। ਆਪਣੇ ਕੋਲੇ ਮਾਲ ਬਹੁਤ ਜ਼ਿਆਦਾ ਪਿਆ, ਕਿਉਂਕਿ ਸੇਲ 'ਚ ਜ਼ਿਆਦਾ ਚਿਰ ਮਾਲ ਨਹੀਂ ਖੜਦਾ ਜੀ। 350 ਦੇ ਦੋ ਦਵਾਂਗੇ, 200 ਦਾ ਦਵਾਂਗੇ ਜੀ ਇੱਕ। ਆ ਦੇਖੋ, ਇਹ ਚੈੱਕ ਵਾਲੇ ਸੂਟ ਆ ਪਸਮ ਦੇ। ਸੀਜ਼ਨ ਦੇ ਵਿੱਚ ਇਹ 3-300, 250-250 ਦੇ ਵਿਕੇ ਨੇ ਜੀ। ਇੱਕ ਆਪਣੇ ਕੋਲੇ ਆ ਗਏ ਜੀ ਕੋਟਰੇਜ। ਆ ਦੇਖੋ, ਆਪਾਂ ਨੇ ਸੀਜ਼ਨ ਦੇ ਵਿੱਚ ਵੀ ਇਹ 13, 12, 1300 ਦਾ ਸੂਟ ਵਿਕਿਆ ਜੀ। ਵਧੀਆ ਵਾਲੀ ਕਟਰਾਈ ਹੈ। ਦੇਖੋ, ਮੈਂ ਨੇੜੇ ਕੈਮਰਾ ਕਰਕੇ ਦਿਖਾਉਣੀ ਆ। ਕਟਰਾਈ ਦੇ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਵੀ ਹੈਗੇ ਆ। ਇਹ ਇਹਦੀ ਸਾਫ ਸਲਵਾਰਾਂ ਹੈਗੀਆਂ ਨੇ। ਇਹ ਆਪਣੇ ਕੋਲੇ ਵੀ 8-10 ਸੂਟ ਹੀ ਬਚੇ ਆ ਜੀ। ਇਹ ਸੂਟ ਆਪਾਂ 1050 ਰੁਪਏ ਦਾ ਦਵਾਂਗੇ। ਪਹਿਲਾਂ ਇਹ ਜਿਹੜੇ ਹੈਗੇ ਬਹੁਤ ਮਹਿੰਗੇ ਵਿਕੇ ਨੇ, ਜਿਨ੍ਹਾਂ ਨੇ ਲੈ ਕੇ ਰੱਖਣੇ ਆ ਅਗਲੇ ਸਾਲ ਵਾਸਤੇ, ਉਹਨਾਂ ਨੂੰ ਬਹੁਤ ਵਧੀਆ, ਕਿਉਂਕਿ ਸੀਜ਼ਨ ਦੇ ਵਿੱਚ ਇਹ 1400-1500 ਦਾ ਸੂਟ ਵਿਕਦਾ ਆ। ਹੁਣ ਆਪਾਂ 1050 ਦਾ ਦਵਾਂਗੇ। ਫਿੱਕੇ ਗੂੜ੍ਹੇ ਰੰਗ ਸਾਰੇ ਹੈਗੇ ਆ ਜੀ। ਇਹ ਤੁਸੀਂ ਜਲਦੀ ਤੋਂ ਜਲਦੀ ਕਰਿਓ ਜੇ ਤੁਸੀਂ ਖਰੀਦਣੇ ਆ। ਆਪਣੇ ਕੋਲੇ ਸੌਲ ਵਗੈਰਾ, ਜਿੱਦਾਂ ਮੋਟੇ ਕੁੜਤੇ ਪਜਾਮੇ 350 ਦਾ, ਜਿਹੜਾ 500-500 ਰੁਪਏ ਦੇ ਕੁੜਤੇ ਪਜਾਮੇ ਵੇਚੇ ਆ, ਉਹ 350 ਦਾ, 400 ਦਾ ਆਪਾਂ ਕੁੜਤਾ ਪਜਾਮਾ ਤੁਹਾਨੂੰ ਦਵਾਂਗੇ। ਤੁਸੀਂ ਲਿਜਾ ਸਕਦੇ ਹੋ ਸਾਡੇ ਕੋਲੋਂ 500-600 ਦਾ ਕੁੜਤਾ ਪਜਾਮਾ ਵਿਕਣ ਵਾਲਾ, ਕਿਉਂਕਿ ਜਦੋਂ ਸੀਜ਼ਨ ਆਫ ਹੁੰਦਾ ਜੀ ਹਨਾ, ਉਦੋਂ ਐਂ ਹੁੰਦਾ ਵੀ ਜਿਹੜਾ ਕੱਪੜਾ ਚੱਲ ਵਿਕਦਾ ਘੱਟ ਰੇਟਾਂ ਤੇ ਕਰ ਕਰ ਹੀ ਕੱਢੇ ਨੇ। ਇਹ ਵਾਲਾ ਸਾਨੂੰ 200 ਦਾ ਤਾਂ ਪਿਆ ਹੋਇਆ ਹੈ ਸੂਟ, ਹੁਣ ਅਸੀਂ ਘੱਟ ਕਰਕੇ ਦੇ ਰਹੇ ਹਾਂ। ਸਾਡੀ ਜਿਹੜੀ ਕੁਆਲਿਟੀ ਹੈਗੀ ਕੱਪੜੇ ਦੀ, ਉਹ ਵੀ ਵਧੀਆ ਜੀ। ਦੇਖੋ, ਹਲਕੀ ਕੁਆਲਿਟੀ ਨਹੀਂ, ਜਦੋਂ ਤੁਸੀਂ ਚੈੱਕ ਕਰੋਗੇ ਵਧੀਆ ਵਾਲੀ ਕੁਆਲਿਟੀ ਹੈ ਇਹ।
ਆਪਣੀ ਜਿਹੜੀ ਹੈਗੀ ਪਿੰਡ ਦੇ ਵਿੱਚ ਦੁਕਾਨ ਹੈ ਜੀ। ਪਿੰਡ ਆਪਣਾ ਹੈਗਾ ਬਾਦਸ਼ਾਹਪੁਰ, ਬਸ਼ਾਹਪੁਰ ਵੀ ਕਹਿ ਦਿੰਦੇ ਆ। ਸ਼ੇਰਪੁਰ ਤੇ ਧੂਰੀ ਦੇ ਵਿਚਾਲੇ ਜੇ ਆਪਣਾ ਪਿੰਡ ਹੈਗਾ ਆ। ਇਧਰੋਂ ਜੇ ਤੁਸੀਂ ਆਓਗੇ ਰਣੀਕੇ ਪਿੰਡ ਤੇ ਇੱਕ ਪਾਸੇ ਬੜੀ ਘਨੌਰੀ ਪਿੰਡ ਹੈ, ਘਨੌਰੀ ਕਲਾਂ, ਰਣੀਕੇ ਤੇ ਘਨੌਰੀ ਕਲਾਂ ਦੇ ਵਿੱਚ ਹੈ ਬਾਦਸ਼ਾਹਪੁਰ ਪਿੰਡ ਹੈ। ਤੁਸੀਂ ਸਾਡੀ ਸ਼ਾਪ ਤੇ ਆ ਕੇ ਕੱਪੜਾ ਖਰੀਦ ਸਕਦੇ ਹੋ। ਜਿਹੜਾ ਵੀ ਖਰੀਦਣਾ, ਦੇਖ ਪਾਖ ਕੇ ਤੁਸੀਂ ਆਪਣੀ ਤਸੱਲੀ ਕਰਕੇ ਕੱਪੜਾ ਖਰੀਦੋ ਜੀ।
ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ, ਕੌਰ ਸੰਧੂ ਬਲੌਗ ਦੇ ਨਾਂ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ। ਉਹਦੇ ਤੇ ਵੀ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਨਾ, ਜੇ ਕਿਤੇ ਬਾਹਰ ਦੇ ਹੋ। ਪਰ ਜਿਹੜਾ ਖਰੀਦਣਾ ਉਹ ਤੁਹਾਨੂੰ ਸਾਡੀ ਦੁਕਾਨ ਤੇ ਆ ਕੇ ਹੀ ਖਰੀਦਣਾ ਪਊਗਾ ਕੱਪੜਾ, ਕਿਉਂਕਿ ਦੇਖ ਕੇ ਚੈੱਕ ਕਰਕੇ ਖਰੀਦੋ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।